ਬਿਨਾਂ ਮਸ਼ੀਨ ਤੋਂ ਦੇਖੋ ਕਿੰਨੀਆਂ ਵਧੀਆ ਆਪਾਂ ਫਲੂਦੇ ਵਾਲੀਆਂ ਸੇਵੀਆਂ ਜਿਹੜੀਆਂ ਘਰ ਦੇ ਵਿੱਚ ਤਿਆਰ ਕਰ ਲਈਆਂ ਨੇ। ਇਹਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਹੁਣ ਤੁਸੀਂ ਆਪਣੇ ਲਈ ਤੇ ਮਹਿਮਾਨਾਂ ਲਈ ਘਰ ਦੇ ਵਿੱਚ ਜਿਹੜਾ ਫਲੂਦਾ ਆਸਾਨੀ ਨਾਲ ਤਿਆਰ ਕਰ ਲਓਗੇ। ਗਰਮੀਆਂ ਦੇ ਵਿੱਚ ਫਲੂਦਾ ਖਾਣਾ ਸਭ ਨੂੰ ਪਸੰਦ ਹੁੰਦਾ, ਪਰ ਜਦੋਂ ਵਾਰੀ ਆਉਂਦੀ ਹੈ ਇਹਨੂੰ ਘਰੇ ਬਣਾਉਣ ਦੀ ਤਾਂ ਆਪਾਂ ਸਭ ਪਰੇਸ਼ਾਨ ਹੋ ਜਾਂਦੇ ਵੀ ਮਸ਼ੀਨ ਤੋਂ ਬਿਨਾਂ ਇਹਦੀਆਂ ਸੇਵੀਆਂ ਕਿਵੇਂ ਬਣਾਵਾਂਗੇ ਤੇ ਇਹਨੂੰ ਕਿਵੇਂ ਤਿਆਰ ਕਰਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ, ਨਾ ਆਪਾਂ ਨੂੰ ਰਬੜੀ ਤਿਆਰ ਕਰਨ ਦੀ ਜ਼ਰੂਰਤ ਹੈ। ਅੱਜ ਆਪਾਂ ਇਹ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਜੀ, ਇਹਨੂੰ ਬਣਾਉਣਾ ਸਿੱਖਦੇ ਹਾਂ ਆਪਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਿਨਾਂ ਮਸ਼ੀਨ ਤੋਂ ਫਲੂਦੇ ਵਾਲੀਆਂ ਸੇਵੀਆਂ ਵੀ ਬਣਾ ਕੇ ਤਿਆਰ ਕਰਾਂਗੇ ਤੇ ਆਪਾਂ ਫਲੂਦਾ ਵੀ ਤਿਆਰ ਕਰਕੇ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਇਹਨੂੰ ਤਿਆਰ ਕਰ ਸਕਦੇ ਹੋ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਬਹੁਤ ਹੀ ਆਸਾਨ ਤਰੀਕੇ ਨਾਲ ਘੱਟ ਤੋਂ ਘੱਟ ਸਮਾਨ ਦੇ ਵਿੱਚ ਆਪਾਂ royal falooda ਜਿਹੜਾ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ ਜੀ, ਝਟਪਟ ਤੁਸੀਂ ਘਰ ਦੇ ਵਿੱਚ ਵੀਡੀਓ ਦੇਖ ਕੇ ਬਣਾ ਲਓਗੇ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਚਲੋ ਜੀ, ਫਿਰ ਆਪਾਂ ਇਹ ਫਲੂਦੇ ਦੀ ਰੈਸਪੀ ਬਣਾਉਣੀ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨੀ ਹੈ।
ਸਭ ਤੋਂ ਪਹਿਲਾਂ ਜੀ ਚੁੱਲ੍ਹੇ ਤੇ ਰੱਖ ਲਿਆ ਆਪਾਂ ਪੈਨ ਤੇ ਇਹਦੇ ਵਿੱਚ ਅੱਧਾ ਕਿਲੋ ਆਪਾਂ ਦੁੱਧ ਐਡ ਕਰ ਦਿਆਂਗੇ। ਹੁਣ ਦੁੱਧ ਦੇ ਵਿੱਚ ਅੱਧਾ ਕੁ ਕੱਪ ਯਾਨੀ ਕਿ ਚਾਰ ਕੁ ਚਮਚੇ ਜਿਹੜੇ ਸਵਾਦ ਅਨੁਸਾਰ ਖੰਡ ਦੇ ਐਡ ਕਰਤੇ ਤੇ ਦੋ ਚਮਚੇ ਛੋਟੇ ਆਪਾਂ ਕੋਰਨ ਸਟਾਰਚ ਦੇ ਐਡ ਕਰ ਦਿਆਂਗੇ। ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰਾਂਗੇ। ਜਿਹੜੀ ਫਲੇਮ ਆ ਉਹ ਬਿਲਕੁਲ ਹਲਕੀ ਜਿਹੀ ਰੱਖਾਂਗੇ, ਮੀਡੀਅਮ ਜਿਹੀ ਵੀ ਰੱਖ ਸਕਦੇ ਹੋ ਵੀ ਇਹ ਛੇਤੀ ਗਾੜਾ ਨਾ ਹੋਵੇ। ਹੌਲੀ ਹੌਲੀ ਦੁੱਧ ਨੂੰ ਆਪਾਂ ਜਿਹੜਾ ਪਕਾ ਕੇ ਤਿਆਰ ਕਰਨਾ। ਦੇਖੋ, ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਦੁੱਧ ਆ ਜਿਹੜਾ ਗਾੜਾ ਹੋਣਾ ਸਟਾਰਟ ਹੋ ਗਿਆ। ਇਹਨੂੰ ਆਪਾਂ ਬਾਹਲਾ ਗਾੜਾ ਨਹੀਂ ਕਰਨਾ, ਇਸ ਕਰਕੇ ਇਹਦੇ ਵਿੱਚ ਕੋਰਨ ਸਟਾਰਚ ਹੈ ਉਹ ਆਪਾਂ ਜ਼ਿਆਦਾ ਨਹੀਂ ਐਡ ਕੀਤਾ। ਜਦੋਂ ਦੁੱਧ ਦੋ ਤਿੰਨ ਮਿੰਟ ਇਸ ਤਰੀਕੇ ਨਾਲ ਪੱਕ ਗਿਆ, ਹੁਣ ਇਹਦੇ ਵਿੱਚ ਰੂਹ ਅਫਜ਼ਾ ਜਾਂ ਰੋਜ਼ ਸਿਰਪ ਹੈ ਜਿਹੜਾ ਉਹ ਐਡ ਕਰ ਦੇਣਾਗਾ ਤੇ ਇਹਨੂੰ ਮਿਕਸ ਕਰ ਦਿਆਂਗੇ। ਇਹ ਵੀ ਆਪਾਂ ਦੋ ਤਿੰਨ ਕੁ ਚਮਚ ਐਡ ਕੀਤਾ। ਦੇਖੋ ਜੀ, ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ ਤੇ ਬਹੁਤ ਹੀ ਵਧੀਆ ਇਹ ਕਰੀਮੀ ਇਸ ਤਰੀਕੇ ਦਾ ਗਾੜਾ ਜਿਹੜਾ ਰੋਜ਼ ਮਿਲਕ ਬਣ ਕੇ ਤਿਆਰ ਹੋ ਗਿਆ। ਆਪਾਂ ਨੂੰ ਰਬੜੀ ਤਿਆਰ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ। ਦੇਖੋ ਕਿੰਨਾ ਵਧੀਆ ਇਹ ਬਣ ਗਿਆ। ਪਹਿਲਾਂ ਇਹਨੂੰ ਐਵੇਂ ਆਪਾਂ ਪੱਖੇ ਥੱਲੇ ਰੱਖ ਦਿਆਂਗੇ ਇੱਕ ਘੰਟਾ। ਜਦੋਂ ਇਹ ਥੋੜ੍ਹਾ ਜਿਹਾ ਠਰ ਗਿਆ, ਫਿਰ ਇਹਨੂੰ ਫਰਿੱਜ 'ਚ ਰੱਖ ਦਿਆਂਗੇ ਦੋ ਤਿੰਨ ਘੰਟੇ ਵੀ ਬਿਲਕੁਲ ਇਹ ਚਿਲਡ ਹੋ ਜੇ। ਤੇ ਹੁਣ ਰੋਜ਼ ਮਿਲਕ ਇਸ ਤਰੀਕੇ ਨਾਲ ਬਿਲਕੁਲ ਚਿਲਡ ਹੋ ਗਿਆ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ, ਬਿਲਕੁਲ ਗਾੜਾ ਗਾੜਾ ਤੇ ਕਰੀਮੀ। ਦੇਖੋ, ਜ਼ਿਆਦਾ ਆਪਾਂ ਇਹਦੇ ਵਿੱਚ ਕੋਰਨ ਸਟਾਰਚ ਵੀ ਐਡ ਨਹੀਂ ਕੀਤਾ। ਦੇਖੋ ਜੀ, ਹੁਣ ਆਪਾਂ ਸੇਵੀਆਂ ਤਿਆਰ ਕਰਨੀਆਂ ਤਾਂ ਉਹਦੇ ਲਈ ਆਪਾਂ ਨੂੰ ਇਸ ਤਰੀਕੇ ਦਾ ਜੀਨਸ ਦਾ ਕੱਪੜਾ ਚਾਹੀਦਾ। ਇਹਨੂੰ ਮੈਂ ਗਲਾਸ ਤੇ ਰੱਖ ਕੇ ਇਹਦੇ ਵਿੱਚ ਇਸ ਤਰੀਕੇ ਨਾਲ ਜਿਹੜੇ ਸੁਰਾਖ ਆ ਉਹ ਕਰ ਲਏ ਸੀ। ਦੇਖੋ, ਥੋੜ੍ਹਾ ਜਿਹਾ ਪੇਚਕਸ ਨੂੰ ਗਰਮ ਕਰਕੇ। ਤੇ ਸੇਵੀਆਂ ਬਣਾਉਣ ਤੋਂ ਪਹਿਲਾਂ ਆਪਾਂ ਨੂੰ ਇੱਕ ਬਰਤਨ ਦੇ ਵਿੱਚ ਚਾਹੀਦੀ ਹੈ ਜੀ ਬਰਫੀ ਨੂੰ ਆਪਾਂ ਸਾਈਡ ਤੇ ਤਿਆਰ ਕਰਕੇ ਰੱਖਣਾ। ਦੇਖੋ, ਤੁਸੀਂ ਬੋਤਲ ਨਾਲ ਵੀ ਸੇਵੀਆਂ ਬਣਾ ਸਕਦੇ ਹੋ। ਇਸ ਤਰੀਕੇ ਦੀ ਬੋਤਲ ਦੇ ਢੱਕਣ 'ਚ ਤੁਸੀਂ ਸੁਰਾਖ ਕਰ ਸਕਦੇ ਹੋ ਪੇਚਕਸ ਨੂੰ ਗਰਮ ਕਰਕੇ।
ਹੁਣ ਆਪਾਂ ਸੇਵੀਆਂ ਬਣਾਉਣੀਆਂ ਸਟਾਰਟ ਕਰਦੇ ਹਾਂ। ਉਹਦੇ ਲਈ ਆਪਾਂ ਇੱਕ ਰੱਖ ਲਿਆ ਪੈਨ ਤੇ ਇਹਦੇ ਵਿੱਚ ਇੱਕ ਕੌਲੀ ਹੈ ਜਿਹੜੀ ਕੋਰਨ ਸਟਾਰਚ ਦੀ ਐਡ ਕਰਾਂਗੇ। ਕੋਈ ਵੀ ਬਰਤਨ ਦੇ ਨਾਲ ਨਾਪ ਲਿਓ ਤੁਸੀਂ, ਕੌਲੀ ਬਾਟੀ ਦੇ ਨਾਲ। ਤੇ ਇਹਦੇ ਵਿੱਚ ਦੋ ਕੌਲੀਆਂ ਜਿਹੜੀਆਂ ਪਾਣੀ ਦੀਆਂ ਐਡ ਕਰਾਂਗੇ। ਤੁਸੀਂ ਧਿਆਨ ਰੱਖਿਓ ਵੀ ਇੱਥੇ ਜਿਹੜੀ ਇਹ ਸਾਰੀਆਂ ਚੀਜ਼ਾਂ ਮਿਕਸ ਕਰਨੀਆਂ ਨੇ, ਗੈਸ ਨਹੀਂ ਔਨ ਕਰਨੀ, ਬਿਨਾਂ ਗੈਸ ਤੋਂ ਹੀ ਆਪਾਂ ਪਹਿਲਾਂ ਮਿਕਸ ਕਰਨਾ ਗਾ ਪੈਨ ਨੂੰ ਥੱਲੇ ਰੱਖ ਕੇ। ਇੱਕ ਇੱਕ ਚਮਚ ਮੈਂ ਖੰਡ ਦਾ ਐਡ ਕਰਤਾ ਵੀ ਜਿਹੜੀਆਂ ਸੇਵੀਆਂ ਫਿੱਕੀਆਂ ਫਿੱਕੀਆਂ ਨਾ ਲੱਗਣ, ਵਧੀਆ ਲੱਗਣ ਖਾਣ 'ਚ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਜਦੋਂ ਪਾਣੀ ਐਡ ਕਰਦੇ ਨਾ, ਫਿਰ ਕੋਰਨ ਸਟਾਰਚ ਜਿਹੜਾ ਉਹ ਥੱਲੇ ਬਹਿ ਜਾਂਦਾ ਪੈਨ 'ਚ। ਇਸ ਕਰਕੇ ਇਹਨੂੰ ਚੰਗੇ ਤਰੀਕੇ ਨਾਲ ਜਦੋਂ ਆਪਾਂ ਗੈਸ 'ਤੇ ਵੀ ਰੱਖ ਲੈਣਾ, ਦੇਖੋ ਵਿਸਕਰ ਦੀ ਮਦਦ ਨਾਲ ਇਸ ਤਰੀਕੇ ਨਾਲ ਮਿਕਸ ਕਰਦੇ ਜਾਣਾ। ਗੈਸ ਨੂੰ ਮੈਂ ਔਨ ਕਰ ਲਿਆ ਤੇ ਗੈਸ ਨੂੰ ਹੈ ਜਿਹੜਾ ਮੈਂ ਮੀਡੀਅਮ ਜਿਹਾ ਰੱਖਿਆ, ਜ਼ਿਆਦਾ ਹਾਈ ਨਹੀਂ ਰੱਖਿਆ। ਤੇ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਬਿਲਕੁਲ ਇਹ ਗਾੜਾ ਹੋਣਾ ਸਟਾਰਟ ਹੋ ਗਿਆ। ਇਹਨੂੰ ਆਪਾਂ ਜ਼ਿਆਦਾ ਗਾੜਾ ਨਹੀਂ ਕਰਨਾ, ਬਿਲਕੁਲ ਆਟੇ ਦੀ ਤਰ੍ਹਾਂ ਨਹੀਂ ਬਣਾਉਣਾ, ਕਿਉਂਕਿ ਫਿਰ ਛੇਤੀ ਇਹ ਸੈੱਟ ਹੋ ਜਾਂਦਾ। ਇਹ ਜਿਹੜਾ ਕੰਮ ਹੈ ਨਾ ਆਪਾਂ ਫਟਾਫਟ ਕਰਨਾ। ਦੇਖੋ ਉਦੋਂ ਤੱਕ ਇਹਨੂੰ ਪਕਾਉਣਾ ਜਦੋਂ ਤੱਕ ਇਹ ਟਰਾਂਸਪੇਰੈਂਟ ਨਹੀਂ ਹੋ ਜਾਂਦਾ ਬਿਲਕੁਲ। ਦੇਖੋ, ਤੇ ਸੇਵੀਆਂ ਆਪਾਂ ਫਟਾਫਟ ਬਣਾਉਣੀਆਂ ਨੇ, ਉਹਦੇ ਲਈ ਸਾਰੀਆਂ ਚੀਜ਼ਾਂ ਆਪਾਂ ਪਹਿਲਾਂ ਹੀ ਤਿਆਰ ਰੱਖਣੀਆਂ ਜੀ। ਤੇ ਬਾਹਲਾ ਕੋਰਨ ਸਟਾਰਚ ਨੂੰ ਆਪਾਂ ਸੈੱਟ ਨਹੀਂ ਕਰਨਾ। ਦੇਖੋ ਬਿਲਕੁਲ ਇਹ ਟਰਾਂਸਪੇਰੈਂਟ ਹੋ ਗਿਆ ਇਸ ਤਰੀਕੇ ਨਾਲ। ਤੇ ਹੁਣ ਆਪਾਂ ਖੁਰਚਣੇ ਦੀ ਮਦਦ ਨਾਲ ਇਹਨੂੰ ਮਿਕਸ ਕਰ ਲਾਂਗੇ। ਜਿਹੜਾ ਕਿਨਾਰੀਆਂ ਤੇ ਲੱਗਿਆ ਨਾ ਪੈਨ ਦੇ, ਉਹਨੂੰ ਵੀ ਆਪਾਂ ਵਿੱਚ ਮਿਕਸ ਕਰ ਦਿਆਂਗੇ। ਦੇਖੋ ਜੀ, ਤੇ ਇੱਥੇ ਜਿਹੜੀ ਗੈਸ ਹੈ ਉਹ ਆਪਾਂ ਹੁਣ ਬੰਦ ਕਰ ਦਿਆਂਗੇ ਬਸ, ਤੇ ਥੋੜ੍ਹਾ ਜਿਹਾ ਇਹਨੂੰ ਮਿਕਸ ਕਰਾਂਗੇ ਬਸ ਅੱਧਾ ਕੁ ਮਿੰਟ। ਬਿਲਕੁਲ ਇਹ ਤਿਆਰ ਹੋ ਗਿਆ। ਜੇ ਆਪਾਂ ਇਹਨੂੰ ਜ਼ਿਆਦਾ ਗਾੜਾ ਕਰ ਲਾਂਗੇ ਫਿਰ ਇਹ ਛੇਤੀ ਸੈੱਟ ਹੋ ਜਾਊਗਾ, ਤੇ ਜਦੋਂ ਆਪਾਂ ਇਹਨੂੰ ਬੋਤਲ ਦੇ ਵਿੱਚ ਭਰਾਂਗੇ ਤਾਂ ਉਦੋਂ ਤੱਕ ਇਹ ਬਿਲਕੁਲ ਹੀ ਸੈੱਟ ਹੋ ਜਾਊਗਾ, ਯਾਨੀ ਕਿ ਇਹਦੀਆਂ ਬਿਲਕੁਲ ਨਾ ਛੋਟੀਆਂ ਛੋਟੀਆਂ ਗੰਢਾਂ ਬਣ ਜਾਣਗੀਆਂ, ਫਿਰ ਸੇਵੀਆਂ ਸੈੱਟ ਨਹੀਂ ਆਉਣੀਆਂ। ਇਸ ਕਰਕੇ ਇਹ ਕੰਮ ਜਿਹੜਾ ਫਟਾਫਟ ਕਰ ਦੇਣਾ। ਤੇ ਇੱਧਰ ਜਿਹੜਾ ਆਪਾਂ ਇਹ ਕੱਪੜਾ ਤਿਆਰ ਰੱਖਿਆ ਸੀ, ਇਹਨੂੰ ਇੱਕ ਕੌਲੀ ਦੇ ਵਿੱਚ ਰੱਖ ਲਿਆ ਤੇ ਕੜਛੀ ਦੀ ਮਦਦ ਨਾਲ ਆਪਾਂ ਕੋਰਨ ਸਟਾਰਚ ਇਹਦੇ ਵਿੱਚ ਐਡ ਕਰ ਲਾਂਗੇ, ਜਿਹੜਾ ਇਹ ਸੇਵੀਆਂ ਲਈ ਮਿਕਸਚਰ ਤਿਆਰ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਕੱਪੜੇ ਦਾ ਪੀਸ ਤੁਸੀਂ ਥੋੜ੍ਹਾ ਜਿਹਾ ਵੱਡਾ ਲੈ ਲਿਓ, ਕਿਉਂਕਿ ਜਿਹੜਾ ਜੀਨਸ ਦਾ ਕੱਪੜਾ ਹੁੰਦਾ ਨਾ ਥੋੜ੍ਹਾ ਜਿਹਾ ਮੋਟਾ ਹੁੰਦਾ ਤੇ ਹੱਥਾਂ ਨੂੰ ਸੇਕ ਹੈ ਜਿਹੜਾ ਘੱਟ ਲੱਗਦਾ। ਥੋੜ੍ਹਾ ਜਿਹਾ ਪੀਸ ਵੱਡਾ ਹੋਊਗਾ ਨਾ, ਫਿਰ ਹੱਥਾਂ ਨੂੰ ਸੇਕ ਹੈ ਜਿਹੜਾ ਉਹ ਘੱਟ ਲੱਗੂਗਾ। ਤੇ ਜਿਹੜੀ ਆਪਾਂ ਬਰਫ਼ ਤਿਆਰ ਰੱਖੀ ਸੀ, ਇਸ ਤਰੀਕੇ ਨਾਲ ਘੁਮਾਉਂਦੇ ਹੋਏ ਸੇਵੀਆਂ ਆਪਾਂ ਬਰਫ਼ 'ਤੇ ਤਿਆਰ ਕਰਾਂਗੇ। ਦੇਖੋ ਜੀ, ਗਰਮ ਗਰਮ ਦੀਆਂ ਆਪਾਂ ਸੇਵੀਆਂ ਤਿਆਰ ਕਰਨੀਆਂ ਨੇ, ਬਸ ਥੋੜ੍ਹਾ ਜਿਹਾ ਧਿਆਨ ਰੱਖਿਓ ਵੀ ਹੱਥ ਨੂੰ ਸੇਕ ਨਾ ਲੱਗੇ। ਵੈਸੇ ਕੱਪੜਾ ਮੋਟਾ, ਇਹਦੇ ਨਾਲ ਸੇਕ ਜ਼ਿਆਦਾ ਲੱਗਦਾ ਨਹੀਂ। ਤੁਸੀਂ ਬੋਤਲ 'ਚ ਵੀ ਬਣਾ ਸਕਦੇ ਹੋ, ਪਰ ਬੋਤਲ ਦੇ ਵਿੱਚ ਜੇਕਰ ਤੁਸੀਂ ਇਹ ਮਿਕਸਚਰ ਭਰੋਗੇ ਨਾ ਤਾਂ ਪਹਿਲਾਂ ਲਿਫਾਫੇ ਦੇ ਵਿੱਚ ਭਰ ਲਿਓ, ਫਿਰ ਬੋਤਲ ਦੇ ਵਿੱਚ ਭਰ ਲਿਓ। ਬਿਨਾਂ ਮਸ਼ੀਨ ਤੋਂ ਬਹੁਤ ਆਸਾਨ ਤਰੀਕੇ ਨਾਲ ਆਪਾਂ ਸੇਵੀਆਂ ਜਿਹੜੀਆਂ ਘਰ ਦੇ ਵਿੱਚ ਤਿਆਰ ਕਰ ਲਾਂਗੇ। ਹੁਣ ਇਸੇ ਤਰ੍ਹਾਂ ਅੱਧਾ ਘੰਟਾ ਇਹਨਾਂ ਨੂੰ ਫਰਿੱਜ 'ਚ ਰੱਖ ਦਿਆਂਗੇ ਤੇ ਸੇਵੀਆਂ ਬਿਲਕੁਲ ਤਿਆਰ ਹੋ ਗਈਆਂ ਜੀ। ਅੱਧਾ ਘੰਟਾ ਹੋ ਗਿਆ, ਦੇਖੋ ਘੰਟਾ ਵੀ ਤੁਸੀਂ ਫਰਿੱਜ 'ਚ ਰੱਖ ਸਕਦੇ ਹੋ। ਬਿਲਕੁਲ ਇਸ ਤਰੀਕੇ ਨਾਲ ਬਣ ਗਈਆਂ। ਹਲਕਾ ਹਲਕਾ ਆਪਾਂ ਇਹਨਾਂ ਨੂੰ ਤੋੜ ਲਾਂਗੇ, ਜਿਵੇਂ ਬਾਜ਼ਾਰ ਵਾਲੇ ਫਲੂਦੇ ਦੇ ਵਿੱਚ ਐਡ ਕੀਤੀਆਂ ਹੁੰਦੀਆਂ, ਬਿਲਕੁਲ ਛੋਟੀਆਂ ਛੋਟੀਆਂ ਸੇਵੀਆਂ ਦੇਖੋ। ਤੇ ਬਰਫ਼ ਤੁਸੀਂ ਸਾਈਡ 'ਤੇ ਵੀ ਕੱਢ ਕੇ ਰੱਖ ਸਕਦੇ ਹੋ ਜਾਂ ਐਵੇਂ ਵੀ ਡੋਂਗੇ ਦੇ ਵਿੱਚ ਰੱਖ ਸਕਦੇ ਹੋ। ਜਦੋਂ ਆਪਾਂ ਇਹਨਾਂ ਨੂੰ ਸਰਵ ਕਰਨਾ ਉਦੋਂ ਹੀ ਫਰਿੱਜ 'ਚੋਂ ਕੱਢਣਾ ਗਾ। ਤੇ ਲਓ ਜੀ, ਹੁਣ ਇੱਥੇ ਚਾਹੀਦਾ ਆਪਾਂ ਨੂੰ ਇੱਕ ਗਲਾਸ, ਤੇ ਇਹਦੇ ਵਿੱਚ ਰੋਜ਼ ਸਿਰਪ ਜਾਂ ਰੂਹ ਅਫਜ਼ਾ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਐਡ ਕਰ ਦਿਆਂਗੇ। ਗਲਾਸ ਨੂੰ ਜਿਹੜਾ ਥੋੜ੍ਹਾ ਜਿਹਾ ਡੈਕੋਰੇਟ ਕਰ ਲਾਂਗੇ।
ਹੁਣ ਸਭ ਤੋਂ ਪਹਿਲਾਂ ਗਲਾਸ ਦੇ ਵਿੱਚ ਦੋ ਚਮਚ ਆਪਾਂ ਸੇਵੀਆਂ ਦੇ ਐਡ ਕਰ ਦਿਆਂਗੇ। ਦੋ ਚਮਚ ਮੈਂ ਇਹਦੇ ਵਿੱਚ ਸਬਜ਼ਾ ਸੀਡਸ ਤੇ ਐਡ ਕਰ ਦੂੰਗੀ। ਇਹ ਮੈਂ ਪਹਿਲਾਂ ਹੀ ਭਿਉਂ ਕੇ ਰੱਖਤੇ ਸੀਗੇ ਅੱਧਾ ਕੁ ਘੰਟਾ ਪਾਣੀ ਦੇ ਵਿੱਚ। ਇਹ ਵੀ ਬਾਜ਼ਾਰ 'ਚੋਂ ਆਸਾਨੀ ਨਾਲ ਮਿਲ ਜਾਂਦੇ ਆ, ਕਾਫੀ ਵੀਡੀਓਜ਼ ਦੇ ਵਿੱਚ ਤੁਸੀਂ ਦੇਖਿਆ ਹੋਊਗਾ। ਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਰੋਜ਼ ਸਿਰਪ ਜਾਂ ਰੂਹ ਅਫਜ਼ਾ ਐਡ ਕਰ ਦਿਆਂਗੇ। ਉਸ ਤੋਂ ਬਾਅਦ ਆਪਾਂ ਇਹ ਰੋਜ਼ ਮਿਲਕ ਐਡ ਕਰ ਦਿਆਂਗੇ। ਤੇ ਹੁਣ ਜੀ ਉੱਪਰੋਂ ਆਪਾਂ ਇੱਕ ਲੇਅਰ ਹੋਰ ਐਡ ਕਰ ਦਿਆਂਗੇ, ਜਿਵੇਂ ਸਾਰੀਆਂ ਚੀਜ਼ਾਂ ਆਪਾਂ ਪਹਿਲਾਂ ਐਡ ਕੀਤੀਆਂ ਸੀ, ਜਿਵੇਂ ਕਿ ਇੱਕ ਚਮਚ ਸੇਵੀਆਂ ਦਾ, ਇੱਕ ਚਮਚ ਸਬਜ਼ਾ ਸੀਡਸ ਦਾ ਤੇ ਥੋੜ੍ਹੇ ਜਿਹੇ ਬਰੀਕ ਕੱਟੇ ਹੋਏ ਮੇਰੇ ਕੋਲ ਕਾਜੂ ਤੇ ਬਦਾਮ ਹੈ, ਡਰਾਈ ਫਰੂਟ, ਇਹ ਐਡ ਕਰ ਦਿਆਂਗੇ। ਉੱਪਰੋਂ ਆਈਸਕ੍ਰੀਮ ਐਡ ਕਰ ਦਿਆਂਗੇ। ਤੁਸੀਂ ਇਹ ਜਿਹੜੀ ਕੋਈ ਵੀ ਆਈਸਕ੍ਰੀਮ ਐਡ ਕਰ ਸਕਦੇ ਹੋ ਜੋ ਵੀ ਤੁਹਾਡੇ ਕੋਲੇ ਘਰੇ ਹੋਈ। ਮੇਰੇ ਕੋਲ ਇਹ ਆਈਸਕ੍ਰੀਮ ਬਣੀ ਹੋਈ ਸੀ ਤਾਂ ਇਹ ਐਡ ਕਰ ਦਿਆਂਗੇ। ਲਓ ਜੀ, ਉੱਪਰੋਂ ਆਪਾਂ ਥੋੜ੍ਹਾ ਜਿਹਾ ਰੋਜ਼ ਸਿਰਪ ਹੋਰ ਐਡ ਕਰ ਦਿਆਂਗੇ, ਇਹਨੂੰ ਗਾਰਨਿਸ਼ ਕਰ ਦਿਆਂਗੇ ਇਸ ਤਰੀਕੇ ਨਾਲ ਤੇ ਉੱਪਰੋਂ ਥੋੜ੍ਹੇ ਜਿਹੇ ਬਰੀਕ ਕੱਟੇ ਹੋਏ ਪਿਸਤੇ ਐਡ ਕਰ ਦਿਆਂਗੇ। ਤੇ ਇਹਨੂੰ ਦੇਖ ਕੇ ਕੋਈ ਖਾ ਕੇ ਦੱਸ ਨਹੀਂ ਸਕਦਾ ਵੀ ਬਿਨਾਂ ਮਸ਼ੀਨ ਤੋਂ ਆਪਾਂ ਸੇਵੀਆਂ ਤਿਆਰ ਕੀਤੀਆਂ ਤੇ ਇੰਨੇ ਆਸਾਨ ਤਰੀਕੇ ਨਾਲ ਬਿਨਾਂ ਰਬੜੀ ਤੋਂ ਆਪਾਂ ਇੰਨਾ ਟੇਸਟੀ ਫਲੂਦਾ ਜਿਹੜਾ ਇਹ ਘਰ ਦੇ ਵਿੱਚ ਬਣਾ ਲਿਆ। ਦੇਖੋ ਜੀ, ਉੱਪਰੋਂ ਆਪਾਂ ਚੈਰੀ ਨਾਲ ਗਾਰਨਿਸ਼ ਕਰਤਾ। ਠੰਡਾ ਠੰਡਾ ਫਲੂਦਾ ਜਿਹੜਾ ਬਹੁਤ ਟੇਸਟੀ ਲੱਗਦਾ।
ਤੇ ਇਸ ਤਰੀਕੇ ਨਾਲ ਜੀ ਆਪਾਂ ਘਰ ਦੇ ਵਿੱਚ ਜਿਹੜਾ ਫਲੂਦਾ ਬਣਾ ਕੇ ਤਿਆਰ ਕਰ ਲਿਆ। ਠੰਡਾ ਠੰਡਾ ਫਲੂਦਾ ਤੁਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਘਰ ਦੇ ਵਿੱਚ ਤਿਆਰ ਕਰ ਲਓਗੇ। ਇਹਦੀਆਂ ਸੇਵੀਆਂ ਨੂੰ ਬਣਾਉਣਾ ਵੀ ਬਹੁਤ ਆਸਾਨ ਹੈ। ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ, ਤੁਸੀਂ ਸੇਮ ਉਸ ਤਰੀਕੇ ਨਾਲ ਬਣਾਓਗੇ ਨਾ, ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਣਗੀਆਂ। ਤੇ ਤੁਸੀਂ ਇਸ ਰੈਸਪੀ ਨੂੰ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ ਜੀ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਇਹ ਰੈਸਪੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਵੇ, ਉਹਦੇ ਲਈ ਇੱਕ ਦੋ ਗੱਲਾਂ ਦਾ ਧਿਆਨ ਰੱਖਿਓ। ਇੱਕ ਤਾਂ ਬਰਫ਼ ਬਿਲਕੁਲ ਪਹਿਲਾਂ ਤਿਆਰ ਰੱਖਿਓ ਤੇ ਜਿਹੜਾ ਇਹ ਕਾਰਨ ਸਟਾਰਚ ਦਾ ਸੇਵੀਆਂ ਲਈ ਮਿਕਸਚਰ ਬਣਾਉਣਾ ਹੈ, ਇਹਨੂੰ ਜ਼ਿਆਦਾ ਗਾੜਾ ਨਹੀਂ ਕਰਨਾ, ਜ਼ਿਆਦਾ ਸੈੱਟ ਨਹੀਂ ਹੋਣ ਦੇਣਾ ਇਹਨੂੰ। ਨਾਲ ਦੀ ਨਾਲ ਆਪਾਂ ਸੇਵੀਆਂ ਬਣਾਉਣੀਆਂ ਸਟਾਰਟ ਕਰਨੀਆਂ ਨੇ ਤੇ ਇਹਨਾਂ ਦਾ ਟੇਸਟ ਵਧੀਆ ਆਵੇ, ਉਹਦੇ ਲਈ ਇੱਕ ਕੁ ਚਮਚਾ ਜਿਹੜਾ ਜਾਂ ਡੇਢ ਕੁ ਚਮਚ ਤੁਸੀਂ ਖੰਡ ਦਾ ਜ਼ਰੂਰ ਇਹਦੇ ਵਿੱਚ ਐਡ ਕਰ ਲਿਓ। ਤੇ ਜਿਸ ਵੀ ਚੀਜ਼ ਦੇ ਨਾਲ ਤੁਸੀਂ, ਚਾਹੇ ਬੋਤਲ ਦੇ ਨਾਲ ਜਾਂ ਕੱਪੜੇ ਦੇ ਨਾਲ ਸੇਵੀਆਂ ਤਿਆਰ ਕਰਨੀਆਂ, ਉਹਨੂੰ ਪਹਿਲਾਂ ਹੀ ਤਿਆਰ ਰੱਖਿਓ। ਤੇ ਇਸ ਤਰੀਕੇ ਨਾਲ ਝਟਪਟ ਹੈ ਜਿਹੜੀਆਂ ਬਹੁਤ ਵਧੀਆ ਸੇਵੀਆਂ ਬਣ ਕੇ ਤਿਆਰ ਹੋ ਜਾਣਗੀਆਂ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ। ਇਹੀ ਗੱਲਾਂ ਦਾ ਜੇਕਰ ਧਿਆਨ ਰੱਖੋਗੇ ਤਾਂ ਇਹ ਰੈਸਪੀ ਹੈ ਜਿਹੜੀ ਬਿਲਕੁਲ ਵਧੀਆ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗੀ।